ਬਹੁਤ ਸਾਰੇ ਲੋਕਾਂ ਨੇ ਅਕਾਲ ਤਖਤ ਦੀ ਪ੍ਰਸ਼ੰਸਾ ਕੀਤੀ ਕਿ ਮੁੜ ਕੇ ਇੱਕ ਤਰ੍ਹਾਂ ਦਾ ਵਧੀਆ ਤਰੀਕੇ ਦਾ ਫੈਸਲਾ ਹੋਇਆ, ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਨੇ ਇਹਨੂੰ ਕ੍ਰਿਟਿਸਾਈਜ਼ ਕੀਤਾ। ਜਿਹੜੀ ਖਾਲਿਸਤਾਨ ਵਾਲੀ ਧਿਰ ਆ, ਉਹਦੇ ਵੱਲੋਂ ਜਿਹੜਾ ਇਹ ਐਕਸ਼ਨ ਹੋਇਆ ਜਿਸ ਤਰੀਕੇ ਦਾ, ਤੇ ਔਰ ਜਿਹੜਾ ਵਿਅਕਤੀ ਆ ਉਹ ਲੰਬੇ ਸਮੇਂ ਤੋਂ ਇਹਨਾਂ ਸੰਸਥਾਵਾਂ ਨਾਲ ਜੁੜਿਆ ਵਿਅਕਤੀ ਕਿਹਾ ਜਾਂਦਾ ਰਿਹਾ ਔਰ ਜੇਲ੍ਹਾਂ ਵੀ ਕੱਟੀਆਂ ਨੇ, ਕਿਤਾਬਾਂ ਵੀ ਖੈਰ ਲਿਖੀਆਂ ਨੇ। ਹੁਣ ਇਹਨੂੰ ਕੀ ਕਿਹਾ ਜਾਵੇ ਕਿ ਪਾਕਿਸਤਾਨ ਦੀਆਂ ਏਜੰਸੀਆਂ ਅਜੇ ਵੀ ਉੱਥੇ ਆਪਰੇਟ ਕਰਦੀਆਂ ਨੇ, ਇਹ ਬੰਦੇ ਦਾ ਕ੍ਰਿਮੀਨਲ ਮਾਈਂਡ ਸੀਗਾ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਲਹਿਰ Punjab 'ਚ ਆ ਗਈ? ਆਮ ਤੌਰ ਤੇ ਇਹ ਕਹਿੰਦੇ ਖਾਲਿਸਤਾਨ ਦੀ ਲਹਿਰ Punjab ਵਿੱਚ ਖਤਮ ਹੋ ਚੁੱਕੀ ਆ।
ਉਹਦੇ ਨਾਲ Punjab ਦਾ ਨੁਕਸਾਨ ਹੁੰਦਾ, Punjab ਦਾ ਕੋਈ ਫਾਇਦਾ ਨਹੀਂ ਸੀ ਹੋਣਾ। ਹੁਣ ਵੀ ਤੁਸੀਂ ਦੇਖਿਆ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਸਵੇਰ ਦੇ ਆਪੋਜੀਸ਼ਨ ਵਾਲੇ ਨੇ ਜਿਹੜੇ ਰੌਲਾ ਪਾ ਰਹੇ ਨੇ, ਨਹੀਂ ਜੀ ਇੱਥੇ ਗਵਰਨਰ ਰਾਜ ਹੋਣਾ ਚਾਹੀਦਾ।
Punjab twenty four seven T V ਦੇ ਹਫ਼ਤਾਵਾਰੀ ਪ੍ਰੋਗਰਾਮ ਧਰਮ ਅਤੇ ਸਮਾਜ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੇਰੇ ਨਾਲ ਸਿੱਖ ਸਕਾਲਰ ਡਾਕਟਰ ਗੁਰਨਾਮ ਕੌਰ ਜੁੜ ਚੁੱਕੇ ਆ। ਅਸੀਂ ਅੱਜ ਜਿਹੜਾ ਘਟਨਾਕ੍ਰਮ ਹੋਇਆ ਅੰਮ੍ਰਿਤਸਰ ਸ਼ਹਿਰ ਵਿੱਚ ਦਰਬਾਰ ਸਾਹਿਬ ਦੀ ਦਰਸ਼ਨ ਡਿਉਢੀ ਦੇ ਬਾਹਰ, ਜਿਹਦੇ ਵਿੱਚ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਹੋਰੀਂ, ਜਿਹੜੇ ਕਿ ਅਕਾਲ ਤਖਤ ਵੱਲੋਂ ਲਾਈ ਗਈ ਤਨਖਾਹ ਜਾਂ ਜਿਹਨੂੰ ਸੇਵਾ ਕਹਿ ਲਓ ਨਿਭਾ ਰਹੇ ਸੀ, ਤੇ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਅੱਜ ਕੋਈ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਆਏ, ਜੀ ਆਇਆਂ ਨੂੰ ਤੇ welcome.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਡਾਕਟਰ ਸਾਹਿਬ, ਪਹਿਲੀ ਨਜ਼ਰੇ ਦੇਖਿਆ ਕਿੱਦਾਂ ਲੱਗਿਆ ਤੁਹਾਨੂੰ ਇਹ ਸਾਰਾ ਘਟਨਾਕ੍ਰਮ? ਆਪਾਂ ਕਈ ਦਿਨਾਂ ਤੋਂ ਇੱਥੇ ਮੰਥਨ ਹੋ ਰਿਹਾ ਕਿ ਪਹਿਲਾਂ ਸਜ਼ਾਵਾਂ ਬਾਰੇ ਗੱਲ ਹੋ ਰਹੀ ਸੀ, ਬਹੁਤ ਸਾਰੇ ਲੋਕਾਂ ਨੇ ਅਕਾਲ ਤਖਤ ਦੀ ਪ੍ਰਸ਼ੰਸਾ ਕੀਤੀ ਕਿ ਮੁੜ ਕੇ ਇੱਕ ਤਰ੍ਹਾਂ ਦਾ ਵਧੀਆ ਤਰੀਕੇ ਦਾ ਫੈਸਲਾ ਹੋਇਆ, ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਨੇ ਇਹਨੂੰ ਕ੍ਰਿਟਿਸਾਈਜ਼ ਕੀਤਾ।
ਹਾਂਜੀ
ਜ਼ਿਆਦਾ ਲੋਕਾਂ ਨੇ ਕਿਹਾ ਕਿ ਚੰਗੇ ਢੰਗ ਨਾਲ ਸਾਰਾ ਕੁਝ ਨਿਬੇੜਿਆ ਗਿਆ।
ਹਾਂ ਹਾਂਜੀ।
ਤੇ ਹੁਣ ਜਿਹੜਾ ਇੱਕ ਤੀਜੀ ਧਿਰ ਹੈ ਜੇ ਜਿਹੜੀ ਖਾਲਿਸਤਾਨ ਵਾਲੀ ਧਿਰ ਆ, ਉਹਦੇ ਵੱਲੋਂ ਜਿਹੜਾ ਇਹ ਐਕਸ਼ਨ ਹੋਇਆ ਜਿਸ ਤਰੀਕੇ ਦਾ, ਤੇ ਔਰ ਜਿਹੜਾ ਵਿਅਕਤੀ ਆ ਉਹ ਲੰਬੇ ਸਮੇਂ ਤੋਂ ਇਹਨਾਂ ਸੰਸਥਾਵਾਂ ਨਾਲ ਜੁੜਿਆ ਵਿਅਕਤੀ ਕਿਹਾ ਜਾਂਦਾ ਰਿਹਾ ਔਰ ਜੇਲ੍ਹਾਂ ਵੀ ਕੱਟੀਆਂ ਨੇ, ਕਿਤਾਬਾਂ ਵੀ ਖੈਰ ਲਿਖੀਆਂ ਨੇ। ਇਹ ਵੀ ਨਹੀਂ ਕਹਿ ਸਕਦੇ ਕਿ ਬਿਲਕੁਲ ਉਹ ਕੋਈ ਜਾਹਲ ਵਿਅਕਤੀ ਆ, ਡਬਲ ਐਮ ਏ ਕੀਤੀ ਹੋਈ ਹੈ, ਤੁਹਾਡੀ ਯੂਨੀਵਰਸਿਟੀ ਤੋਂ ਹੀ ਕਹਿੰਦੇ ਉਹਨੇ ਦੋ ਐਮ ਏ ਕੀਤੀਆਂ ਨੇ।
ਅੱਛਾ।
ਔਰ ਸ਼ੁਰੂਆਤੀ ਦੌਰ ਵਿੱਚ ਉਹਨੇ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਭਾਸ਼ਣ ਦੇਣ ਦੀ ਕਲਾ ਤੇ ਕੁਝ ਚੀਜ਼ਾਂ ਗੁਰਮੁਖ ਆਪਣਾ ਗੁਰਮਤਿ ਬਾਰੇ ਵੀ ਜਾਣਦਾ ਸੀ, ਗਿਆਨੀ ਵੀ ਕੀਤੀ ਸੀ ਤੇ ਪੋਲੀਟੀਕਲ ਸਾਇੰਸ ਤੇ ਪੰਜਾਬੀ ਦਾ ਮਾਸਟਰ ਵੀ ਕੀਤੀ ਹੋਈ ਹੈ ਬੰਦੇ ਨੇ, ਕਿਤਾਬਾਂ ਕਾਫੀ ਲਿਖੀਆਂ ਨੇ।
ਅੱਛਾ।
ਤੇ ਇਹੋ ਜਿਹੇ ਹਾਲਾਤ ਬਣ ਗਏ ਕਿ ਉਹ ਵਿਅਕਤੀ ਦਾ ਮਾਈਂਡਸੈਟ ਕੀ ਹੋਏਗਾ ਕਿ ਇੰਨੀ ਲੰਬੀ ਲੜਾਈ ਚੁਰਾਸੀ ਤੋਂ ਵੀ ਪਹਿਲਾਂ ਦੇ ਉਹ ਲੋਕ ਲੱਗੇ ਹੋਏ ਆ, ਮੇਰੇ ਖਿਆਲ ਅਠੱਤਰ ਤੋਂ ਹੀ ਲੱਗੇ ਹੋਏ ਆ, ਤੇ ਇਹ ਬੰਦਾ ਪਾਕਿਸਤਾਨ ਵੀ ਰਿਹਾ ਲੰਬਾ ਸਮਾਂ।
ਹਾਂਜੀ।
ਹੁਣ ਇਹਨੂੰ ਕੀ ਕਿਹਾ ਜਾਵੇ ਕਿ ਪਾਕਿਸਤਾਨ ਦੀਆਂ ਏਜੰਸੀਆਂ ਅਜੇ ਵੀ ਉੱਥੇ ਆਪਰੇਟ ਕਰਦੀਆਂ ਨੇ, ਇਹ ਬੰਦੇ ਦਾ ਕ੍ਰਿਮੀਨਲ ਮਾਈਂਡ ਸੀਗਾ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਲਹਿਰ Punjab 'ਚ ਆ ਗਈ? ਆਮ ਤੌਰ ਤੇ ਇਹ ਕਹਿੰਦੇ ਖਾਲਿਸਤਾਨ ਦੀ ਲਹਿਰ Punjab ਵਿੱਚ ਖਤਮ ਹੋ ਚੁੱਕੀ ਆ।
ਦੇਖੋ, ਮੈਂ ਆਪਣਾ ਮਤਲਬ ਪੋਲੀਟੀਕਲੀ ਕੀ ਹੈ ਇਹਦਾ, ਮੈਂ ਉਸ ਵਿਊ ਪੁਆਇੰਟ ਤੋਂ ਨਹੀਂ ਦੇਖਦੀ ਇਹਨੂੰ, ਮੈਂ ਇਹਨੂੰ ਦੇਖਦੀ ਹਾਂ ਸਿੱਖ ਧਰਮ ਦੀ ਵਿਦਿਆਰਥਣ ਹੋਣ ਦੇ ਨਾਤੇ ਹਨਾ।
ਹੂੰ ਹੂੰ
ਮੈਂ ਵੀ ਸਵੇਰ ਤੋਂ ਟੀਵੀ ਤੇ ਸੁਣ ਰਹੀ ਸੀ, ਜਿਹੜੀ ਉਹਦੀ ਸਾਰੀ ਬੈਕਗ੍ਰਾਉਂਡ ਦੱਸ ਰਹੇ ਸੀ, ਜਿਵੇਂ ਉਹ ਰਿਤੇਸ਼ ਲੇਖੀ ਹੈ, ਉਹਦਾ ਵੀ ਮੈਂ ਸੁਣਿਆ, ਜਤਿੰਦਰ ਪੰਨੂ ਉਹਨਾਂ ਦਾ ਵੀ ਸੁਣਿਆ, ਤੇ ਉਹ ਮੈਂ ਸੁਣਦੀ ਆ ਰਹੀ ਸੀ ਕਿ ਇਸ ਬੰਦੇ ਨੇ ਇਹ ਮਾਸਟਰ ਪਲੈਨਰ ਰਿਹਾ, ਜਿਵੇਂ ਵੀ ਇਹ ਜੋ ਘਟਨਾਵਾਂ ਹੁੰਦੀਆਂ ਰਹੀਆਂ ਤੇ ਟੀਵੀ ਤੇ ਬੱਬਰ ਖਾਲਸਾ ਨਾਲ ਵੀ ਇਹਦਾ ਸੰਬੰਧ ਦੱਸ ਰਹੇ ਸੀ ਵੀ ਇਹ ਮਾਸਟਰ ਮਾਈਂਡ ਰਿਹਾ, ਪਲਾਨ ਕਰਦਾ ਰਿਹਾ।
ਹਾਂਜੀ ਜੀ।
ਪਹਿਲੀ ਵਾਰੀ ਹੈ ਵੀ ਇਹਨੇ ਆਪ ਐਕਸ਼ਨ ਕੀਤਾ।
ਅੱਛਾ ਜੀ।
ਹਾਂਜੀ, ਤੇ ਦੂਜਾ ਜੇਲ੍ਹ ਤੋੜਨ ਦਾ ਵੀ ਦੱਸਦੇ ਆ ਵੀ ਕਿੱਦਾਂ ਮੱਝਾਂ ਦੇ ਪਾਉਣ ਵਾਲੇ ਜਿਹੜੇ ਸੰਗਲ ਹੁੰਦੇ ਨੇ, ਉਹ ਉਦਣ ਉਹ ਬਿਜਲੀ ਦੇ ਤਾਰਾਂ ਦੇ ਉੱਤੇ ਲਟਕਾ ਕੇ ਉਹਦੇ ਨਾਲ ਸ਼ਾਰਟ ਸਰਕਟ ਕਰਕੇ ਹਨੇਰਾ ਕੀਤਾ ਉੱਥੇ, ਤੇ ਫਿਰ ਉਹ ਜਗਤਾਰ ਤਾਰਾ ਹੁਣ ਜੋ ਵੀ ਬੰਦੇ ਸੀਗੇ ਉਹ ਬਾਹਰ ਆਏ। ਮੈਂ ਇਹਨੂੰ ਦੇਖਦੀ ਹਾਂ as a student of Sikh religion, ਹੈ। ਦੇਖੋ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਿੱਖਾਂ ਦਾ ਰਾਜ ਭਾਗ ਚਾਹੀਦਾ, ਸਿੱਖਾਂ ਦਾ ਆਹ ਚਾਹੀਦਾ, ਸਿੱਖਾਂ ਦਾ ਉਹ ਚਾਹੀਦਾ, ਫਿਰ ਤੁਸੀਂ ਐਜ਼ ਏ ਸਿੱਖ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਤੁਸੀਂ ਗੋਲੀ ਚਲਾਉਂਦੇ ਹੋ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹੋ। ਮੇਰੇ ਮੁਤਾਬਕ ਇਹਦੋਂ ਵੱਡੀ ਬੇਅਦਬੀ ਹੋ ਨਹੀਂ ਸਕਦੀ ਹੈਗੀ, ਹਨਾ, ਕਿਉਂਕਿ ਜਿੱਥੇ ਤੁਹਾਡੀ ਆਸਥਾ ਹੈ, ਤੁਸੀਂ ਇੱਕ ਪਾਸੇ ਅਸੀਂ ਬਹੁਤ ਲੋਕਾਂ ਦੀਆਂ ਬਹੁਤ ਕਿਆਸ ਆਰਾਈਆਂ ਸੀਗੀਆਂ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਣ ਤੋਂ ਪਹਿਲਾਂ ਕਿ ਪਤਾ ਨਹੀਂ ਇਹ ਅਕਾਲੀ ਫੂਲਾ ਸਿੰਘ ਉਹਨਾਂ ਵਾਂਗੂ ਐਕਟ ਕਰਨਗੇ ਕਿ ਗੁਰਬਚਨ ਸਿੰਘ ਵਾਂਗੂ ਜਥੇਦਾਰ ਜਿਹੜੇ ਐਕਸ ਰਹੇ ਨੇ ਉਹਨਾਂ ਵਾਂਗੂ ਲਿਫ ਜਾਣਗੇ ਜਾਂ ਕੀ ਹੋਊਗਾ।
ਹੂੰ ਹੂੰ
ਪਰ ਮੋਸਟ ਆਫ ਦਾ ਜਿਹੜੇ ਰੀਜ਼ਨੇਬਲ ਜਾਂ ਕਹਿ ਲਓ ਸੋਚਦੇ ਆ ਜਾਂ ਲੌਜੀਕਲੀ ਸੋਚਦੇ ਆ ਸਿੱਖ ਵੀ ਤੇ ਨਾਨ ਸਿੱਖ ਵੀ, ਸਭ ਨੇ ਇਸ ਫੈਸਲੇ ਨੂੰ, ਅਕਾਲ ਤਖਤ ਸਾਹਿਬ ਦੇ ਨੂੰ ਬਹੁਤ।
ਹੂੰ ਹੂੰ ਗੁਰਦੇਵ ਸਿੰਘ ਮਾਨ ਸਾਡੇ ਨਾਲ ਜੁੜ ਗਏ ਨੇ।
ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਦਾ ਓਪੀਨੀਅਨ ਲਓ ਕੀ ਕਹਿਣਾ ਚਾਹੁੰਦੇ ਨੇ।
ਆਪਾਂ ਪਹਿਲਾਂ ਉਹਨਾਂ ਨਾਲ ਹੀ ਥੋੜਾ, ਸਾਡੇ ਬਹੁਤ ਸੂਝਵਾਨ ਆਦਮੀ ਨੇ ਤੇ ਔਰ ਲਗਾਤਾਰ ਜਿਹੜੀ ਸਾਡੇ ਕਮਿਊਨਿਟੀ 'ਚ ਹੁੰਦੀਆਂ ਘਟਨਾਵਾਂ ਉਹਦੇ ਨਾਲ ਵੀ ਜੁੜਦੇ ਰਹਿੰਦੇ ਨੇ।
ਹਾਂਜੀ ਹਾਂਜੀ,
ਮਾਨ ਸਾਹਿਬ ਨਾਲ ਕੋਲੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਘਟਨਾਕ੍ਰਮ ਜਿਹੜਾ ਉਹਨੂੰ ਉਹ ਕਿਸ ਤਰ੍ਹਾਂ ਦੇ ਤੇ। ਮਾਨ ਸਾਹਿਬ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you ਜੀ, ਧੰਨਵਾਦ ਜੀ ਤੁਹਾਡਾ ਭੰਕਰ ਸਾਹਿਬ।
ਡਾਕਟਰ ਸਾਹਿਬ ਨਾਲ ਨੇ ਮੇਰੇ ਜੀ, ਡਾਕਟਰ ਸਾਹਿਬ ਦਾ ਵੀ ਸਤਿ ਸ਼੍ਰੀ ਅਕਾਲ ਕਬੂਲ ਕਰੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਹਾਂਜੀ ਡਾਕਟਰ ਆਪਣੇ ਮਾਨ ਸਾਹਿਬ, ਅੱਜ ਬੜਾ ਵੱਡਾ ਘਟਨਾਕ੍ਰਮ ਹੋਇਆ, Punjab ਮੁੜ ਕੇ ਫੇਰ ਉਸ ਕਾਲੇ ਦੌਰ ਵੱਲ ਜਾਣ ਦੇ ਸੰਕੇਤ ਆਉਣੇ ਸ਼ੁਰੂ ਹੋ ਗਏ। ਬਹੁਤ ਲੋਕੀ ਇਹਦੇ ਵੱਖਰੇ ਵੱਖਰੇ ਮੀਨਿੰਗ ਕੱਢ ਰਹੇ ਆ। ਇਸ ਘਟਨਾਕ੍ਰਮ ਨੂੰ ਤੁਸੀਂ, ਆਪਾਂ ਜਿਹੜੇ ਐਨ ਆਰ ਆਈ ਆ ਤੇ ਤੁਸੀਂ ਇਸ ਸਾਡੀ ਕਮਿਊਨਿਟੀ ਦੇ ਆਗੂ ਦੇ ਤੌਰ ਤੇ ਵਿਚਰਦੇ ਰਹੇ ਹੋ, ਤੁਸੀਂ ਕਿੱਦਾਂ ਦੇਖਦੇ ਹੋ ਕਿ ਇਹ ਸਾਰਾ ਕੁਝ ਕੀ ਕਾਰਨ ਆ, ਕਿਉਂ ਇਹ ਘਟਨਾ ਜਿਹੜੀਆਂ ਨੇ? ਇੱਕ ਪਾਸੇ ਅਸੀਂ ਕਹਿੰਦੇ ਆ ਕਿ ਖਾਲਿਸਤਾਨ ਦੀ ਮੂਵਮੈਂਟ ਦਮ ਤੋੜ ਚੁੱਕੀ ਆ, ਘੱਟੋ ਘੱਟ Punjab 'ਚ ਉਹਦਾ ਕੋਈ ਹੁਣ ਰੋਲ ਨਹੀਂ ਰਹਿ ਗਿਆ, ਜੇ ਬਾਹਰ ਕੈਨੇਡਾ ਅਮਰੀਕਾ 'ਚ ਮਾੜੀ ਮੋਟੀ ਗੱਲ ਚੱਲਦੀ ਆ, ਪਰ ਇਹ ਵੱਡਾ ਕਾਰਾ ਹੋਣ ਲੱਗਾ ਸੀ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਦੇਖੋ, ਜਿਸ ਤਰ੍ਹਾਂ ਮੈਂ ਦੇਖਿਆ, ਜਿਵੇਂ ਹੁਣ ਉਸੇ ਗੋਲੀ ਚੱਲੀ ਆ ਦਰਬਾਰ ਸਾਹਿਬ ਦੇ ਵਿੱਚ, ਤੇ ਉਹ ਉਹ ਇਹ ਤੋਂ ਮਾੜੀ ਗੱਲ ਹੋਰ ਕੋਈ ਹੋ ਨਹੀਂ ਸਕਦੀ, ਪਰ ਉਹ ਗੋਲੀ ਵੱਜੀ ਕਿਸੇ ਦੇ ਨਹੀਂ ਹੈ।
ਜੀ, ਹਾਂਜੀ।
ਤੇ ਜਦੋਂ ਇਹ ਇਹਦਾ ਮਤਲਬ ਇਹ ਹੈ ਕਿ ਇਹ ਘਟਨਾਕ੍ਰਮ ਹੈ, ਇਹ ਕੈਲਕੂਲੇਟਡ ਹੈ, ਜਾਣ ਬੁੱਝ ਕੇ ਕਰਵਾਇਆ ਗਿਆ। ਕਿਹਨੇ ਕਰਵਾਇਆ, ਕਿਵੇਂ ਕਰਵਾਇਆ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਹੂੰ ਹੂੰ
ਦੂਜੀ ਗੱਲ ਕਿ ਅੱਜ ਜੋ ਪੰਥ ਨੇ ਹੁਣ ਤੱਕ, ਅਸੀਂ ਪਿਛੋਕੜ ਨੂੰ ਛੱਡੀਏ, ਪਰ ਅੱਜ ਤੱਕ ਜੋ ਪੰਥ ਨੇ ਹੁਣ ਤੱਕ ਜਿਹੜਾ ਅਕਾਲ ਤਖਤ ਆ, ਉਹਨੂੰ ਇੱਕ ਸਿਰਫ ਨਮੂਨਾ ਜਿਹਾ ਬਣਾ ਕੇ ਰੱਖ ਲਿਆ ਸੀ, ਉਹਦੇ ਕੋਲ ਤਾਕਤ ਨਹੀਂ ਸੀ ਕੋਈ ਵੀ।
ਹੂੰ
ਪਰ ਅੱਜ ਇਹ ਗੱਲ ਸਾਨੂੰ ਮੰਨਣੀ ਪਊਗੀ ਕਿ ਅੱਜ ਅਕਾਲ ਤਖਤ ਸਾਹਿਬ ਨੇ ਤਾਕਤ ਦਿਖਾਈ ਆ, ਔਰ ਜਿਹੜੀ ਸਹੀ ਤਾਕਤ ਆ ਉਹ ਜ਼ਰੂਰ ਬਿਲਕੁਲ ਹੋਣੀ ਚਾਹੀਦੀ ਆ। ਕੋਈ ਵੀ ਸਿਸਟਮ ਬਿਨਾਂ ਤਾਕਤ ਦੇ ਚੱਲ ਨਹੀਂ ਸਕਦਾ।
ਜੀ।
ਜਿਹੜੀ ਜਿਹੜੀ ਸਿੱਖ ਵਿਚਾਰਧਾਰਾ ਆ, ਸਿੱਖ ਵਿਚਾਰਧਾਰਾ ਨੂੰ ਤੁਸੀਂ ਜ਼ਰੂਰ ਦੇਖੋ ਕਿ ਜਿਹੜੇ ਲੋਕਾਂ ਨੇ ਫਾਲੋ ਕੀਤਾ, ਉਹਨਾਂ ਲੋਕਾਂ ਨੂੰ ਕਿਸੇ ਇੱਕ ਸ਼ਿਸ਼ਟਾਚਾਰ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਤੇ ਪਰ ਅੱਜ ਜੋ ਕੁਝ ਹੋਇਆ ਉਹ ਅਨਫੋਰਚੂਨੇਟ ਹੋਇਆ, ਪਰ ਦੇਖਣ ਵਾਲੀ ਗੱਲ ਇੱਕ ਹੋਰ ਹੈ ਛੋਟੀ, ਉਹ ਇਹ ਹੈ ਕਿ ਸਾਡਾ ਜੋ ਇਤਿਹਾਸਕ ਪਿਛੋਕੜ ਹੈ ਉਹ ਜਗੀਰਦਾਰੀ ਪਿਛੋਕੜ ਨਹੀਂ ਹੈ।
ਹੂੰ ਹੂੰ ਜੀ।
ਜਿਹੜਾ ਇਹ ਬਾਦਲ ਪਰਿਵਾਰ ਨੇ ਇੱਕ ਜਗੀਰਦਾਰੀ ਸਿਸਟਮ ਬਣਾ ਕੇ ਪੈਸਾ ਇਕੱਠਾ ਕਰ ਲਿਆ, ਉਹਨਾਂ ਨੂੰ ਸਿੱਖੀ ਤੇ ਸਿੱਖੀ ਵਿਚਾਰਧਾਰਾ ਦੇ ਨਾਲ ਕੋਈ ਬਹੁਤਾ ਤਾਲੁਕ ਕਿਤੇ ਰਿਹਾ ਨਹੀਂ ਹੈ।
ਜੀ। ਅੱਛਾ, ਤੁਸੀਂ ਮਾਨ ਸਾਹਿਬ ਕਹਿ ਰਹੇ ਕਿ ਕੈਲਕੂਲੇਟਡ ਇਹ ਘਟਨਾਕ੍ਰਮ ਹੈ। ਕੈਲਕੂਲੇਟਡ ਤੋਂ ਕੀ ਭਾਵ ਤੁਹਾਡਾ ਮੰਨਿਆ ਜਾਏ ਕਿ ਕੋਈ ਸਿਆਸੀ ਕੈਲਕੂਲੇਸ਼ਨਸ ਚੱਲਦੀਆਂ ਨੇ ਜਾਂ ਟੈਰਰਿਸਟ ਜਿਹੜੇ ਨੇ ਜਾਂ ਜਿਹੜੇ ਸਾਬਕਾ ਖਾੜਕੂ ਨੇ ਉਹਨਾਂ ਦੇ ਅੰਦਰ ਅਜੇ ਤੱਕ ਜਿਹੜਾ ਵਾ ਉਹ ਇਹਨਾਂ ਲੀਡਰਾਂ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਹੈ, ਉਹ ਚੋਂ ਨਿਕਲੀ ਹੋਈ ਗੱਲ ਹੈ?
ਜਿਸ ਤਰ੍ਹਾਂ ਜੇ ਤੁਸੀਂ ਇੱਕ ਇੱਥੋਂ ਦਾ ਬੜਾ ਮਸ਼ਹੂਰ ਹੈਗਾ ਰਿਪੋਰਟਰ ਲੀਡਰ, ਉਹਦੀ ਕਿਤਾਬ ਲਿਖੀ ਹੈ ਇੱਕ, ਉਹ ਕਿਤਾਬ ਹੈ, ਜੇ ਤੁਸੀਂ ਜ਼ਰੂਰ ਨਹੀਂ ਪੜ੍ਹੀ ਤੇ ਪੜ੍ਹਿਓ ਜ਼ਰੂਰ, ਦਾ Khalistan is the agenda of Pakistan.
ਜੀ।
ਉਹ ਪੜ੍ਹੀ ਹੈ ਕਿਤਾਬ ਸ਼ਾਇਦ ਤੁਸੀਂ ਟਾਈਮ ਲੱਗੀ।
ਨਹੀਂ ਜੀ, ਮੈਂ ਇਹ ਸਿੱਧੀ ਬੁੱਕ ਤੇ ਨਹੀਂ ਪੜ੍ਹੀ, ਇਹਦੇ ਰਿਵਿਊ ਪੜ੍ਹੇ ਥੋੜੇ ਬਹੁਤੇ। ਹਾਂਜੀ।
ਹਾਂ, ਉਹ ਟਾਈਮ ਕੇ ਬੜੀ ਡਿਟੇਲ ਨਾਲ ਸਾਰਾ ਕੁਝ ਦੱਸਦਾ ਹੈ।
ਹੂੰ ਹੂੰ
ਇਹ ਜਿਹੜੀਆਂ ਸਿਚੁਏਸ਼ਨ ਹੈਗੀਆਂ ਨੇ, ਕੱਲੀਆਂ ਉੱਥੋਂ ਨਹੀਂ ਪੈਦਾ ਹੋ ਰਹੀਆਂ, ਬਾਹਰੋਂ ਹੀ ਪੈਦਾ ਹੋ ਰਹੀਆਂ।
ਹੂੰ
ਇਹ ਸਾਰਾ ਪੋਲੀਟੀਕਲ ਹੈ ਤੇ ਹੋਰ ਕੁਝ ਵੀ ਨਹੀਂ ਹੈਗਾ। ਦੂਜੀ ਗੱਲ ਇਹ ਹੈ ਕਿ ਜਿਹੜਾ ਆਇਆ ਇਹ ਇੰਟਰਨੈਸ਼ਨਲ ਵੀ ਨਹੀਂ ਹੈ, ਇਹ ਤਾਂ ਲੋਕਲ ਹੈ। ਹੁਣ ਸੁਖਬੀਰ ਬਾਦਲ ਨੂੰ ਗੋਲੀ ਕਿਉਂ ਕੋਈ ਮਾਰੂਗਾ, ਉਹਦੀ ਕੀ ਖਾਸ ਵਜ੍ਹਾ ਹੋ ਸਕਦੀ ਹੈ?
ਹਾਂਜੀ।
ਇਹ ਗੱਲ ਇਹ ਇਹ ਢੁਕਦੀ ਨਹੀਂ ਇਹ ਗੱਲ, ਉਹਦਾ ਕਹਿਣ ਨੂੰ ਮਰਜ਼ੀ ਕਹੀ ਜਾਓ।
ਹੂੰ ਹੂੰ ਜੀ, ਮਤਲਬ ਤੁਹਾਡਾ ਇਹ ਕਹਿਣ ਦਾ ਵੀ ਇਹਦੇ ਪਿੱਛੇ ਕੋਈ ਸਿਆਸੀ ਵਜ੍ਹਾ ਹੋ ਸਕਦੀ ਆ, ਖਾਲਿਸਤਾਨ ਐਕਟਿਵਿਸਟ ਤੋਂ ਇਲਾਵਾ ਵੀ ਕੋਈ ਸਿਆਸੀ ਕੈਲਕੂਲੇਸ਼ਨ ਵੀ ਹੋ ਸਕਦੀ ਆ।
ਦੇਖੋ, ਜਿਹੜੀ ਜਿਹੜੀ ਖਾਲਸਾ ਮੂਵਮੈਂਟ ਆ, ਉਹ ਸਿਆਸੀ ਮੂਵਮੈਂਟ ਦੇ ਨਾਲ ਹੀ ਤਾਲੁਕ ਰੱਖਦੀ ਆ।
ਜੀ
ਅਸੀਂ ਜਿੱਥੇ ਵੀ ਵਰਤਿਆ ਜਾ ਸਕਦਾ ਉਹਨੂੰ ਵਰਤਦੇ ਆ, ਤੇ ਇਸ ਕਰਕੇ ਇਹ ਜਿਹੜੀ ਮੂਵਮੈਂਟ ਹੈ, ਇਹ ਚਾਹੇ ਉਹ ਪੋਲੀਟੀਕਲ ਹੈ, ਚਾਹੇ ਉਹ ਖਾਲਸਤਾਨੀ ਹੈ, ਉਹ ਸਾਰੀ ਇੱਕੋ ਹੀ ਚੀਜ਼ ਹੈ, ਬਹੁਤਾ ਫਰਕ ਨਹੀਂ ਹੈ ਉਹਦੇ 'ਚ। ਪਰ ਫਰਕ ਇੰਨਾ ਕੁ ਹੈ ਕਿ ਸਾਨੂੰ ਪਹਿਚਾਣ ਨਹੀਂ ਹੋ ਰਹੀ ਕਿ ਕਿਹੜੇ ਕਿਹੜੇ ਬੰਦੇ ਆ ਜਿਹੜੇ ਉਹ ਖਾਲਸਤਾਨ ਦੀ ਸਿਰਫ ਗੱਲ ਕਰਦੇ ਆ, ਲੇਕਿਨ ਕਿਹੜੇ ਕਿਹੜੇ ਬੰਦੇ ਆ ਸਿਰਫ ਉਹ ਸਾਡੇ Punjab ਦੀ, Punjab ਦੀ ਤਰੱਕੀ ਦੀ, Punjab ਦੀ ਬੈਟਰਮੈਂਟ ਵਾਸਤੇ ਕੰਮ ਕਰ ਰਹੇ ਆ।
ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਕੁਝ ਪੁੱਛਣਾ ਚਾਹ ਰਹੇ ਤੁਸੀਂ?
ਨਹੀਂ, ਮੈਂ ਸਹਿਮਤ ਹਾਂ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਦੇ ਨਾਲ, ਸਗੋਂ ਸ਼ੁਕਰੀਆ ਵੀ ਉਹਨਾਂ ਨੇ ਇਸ ਵਿਊ ਪੁਆਇੰਟ ਤੋਂ ਗੱਲ ਕੀਤੀ ਹੈ।
ਜੀ ਜੀ। ਅੱਛਾ ਮਾਨ ਸਾਹਿਬ, ਇੱਕ ਚੀਜ਼ ਮੈਂ ਹੋਰ ਪੁੱਛਣਾ ਤੁਹਾਨੂੰ। ਆਮ ਤੌਰ ਤੇ ਜਦੋਂ ਮੂਵਮੈਂਟ ਬਹੁਤ ਸਿਖਰ ਤੇ ਸੀਗੇ, ਅਰੂਜ ਤੇ ਸੀ ਆਪਣੇ ਤੇ, ਤੇ ਉਦੋਂ ਕਿਹਾ ਜਾਂਦਾ ਸੀ ਕਿ ਪਾਕਿਸਤਾਨ ਦੀ ਏਜੰਸੀਆਂ ਜਿਹੜੀਆਂ ਨੇ, ਖਾਸ ਕਰਕੇ I S I ਵਗੈਰਾ, ਉਹਨਾਂ ਦਾ ਸਿੱਧਾ ਰੋਲ ਆ। ਉਹ ਤੋਂ ਬਾਅਦ ਬੜਾ ਲਿਟਰੇਚਰ ਆਇਆ, ਬਹੁਤ ਕੁਝ ਚੀਜ਼ਾਂ ਸਪਸ਼ਟ ਹੋਈਆਂ, ਪਰ ਅਜੋਕੇ ਹਾਲਾਤਾਂ ਦੇ ਵਿੱਚ ਜਦੋਂ ਪਾਕਿਸਤਾਨ ਆਪ ਆਪਣੀਆਂ ਬਹੁਤ ਮੁਸ਼ਕਲਾਂ 'ਚ ਘਿਰਿਆ ਪਿਆ, ਤੇ ਤੁਹਾਨੂੰ ਕੀ ਲੱਗਦਾ ਕਿ ਪਾਕਿਸਤਾਨ ਇਸ ਮੌਕੇ ਤੇ ਵੀ ਇਹਨਾਂ ਨੂੰ ਖੁੱਲ੍ਹ ਕੇ ਉਦਾਂ ਦੀ ਸਪੋਰਟ ਦੇ ਸਕਦਾ?
ਮੇਰਾ ਤਾਂ ਜੀ ਬਲੀਵ ਹੈਗਾ, ਬਲੀਵ ਨਹੀਂ ਹੈ ਬਲਕਿ ਮੇਰੇ ਮੈਂ ਇਹ ਵੀ ਕਹਿ ਸਕਦਾ ਕਿ ਮੇਰੀ ਆਪਣੀ ਇਹਨਾਂ ਲੋਕਾਂ ਦੇ ਨਾਲ ਥੋੜ੍ਹੀ ਬਹੁਤੀ ਗੱਲਬਾਤ ਵੀ ਰਹੀ ਹੈ, ਲੇਕਿਨ ਇਹ ਚੀਜ਼ ਹੈ ਜਿਹੜੀ ਅੱਜ ਬਹੁਤ ਐਕਟਿਵ ਹੈ, ਉਹ ਪਾਕਿਸਤਾਨ ਕਦੇ ਵੀ ਨਹੀਂ ਇਸ ਚੀਜ਼ ਨੂੰ ਨਿਗਲੈਕਟ ਕਰੂਗਾ।
ਹੂੰ ਹੂੰ
ਤੇ ਇਸ ਕਰਕੇ ਉਹਨਾਂ ਕੋਲ ਇੱਕੋ ਇੱਕ ਸੋਰਸ ਹੈਗਾ, ਹੋਰ ਕੁਛ ਨਹੀਂ ਹੈਗਾ।
ਹੂੰ
ਤੇ ਸਾਡੇ ਕੋਲੇ ਜਿਹੜੀ ਉੱਥੇ ਦੀ ਸਿਚੁਏਸ਼ਨ ਹੈਗੀ ਹੈ ਨਾ, ਅੱਜ ਜੇ ਤੁਸੀਂ ਕਹੋ ਵੱਖਰੀ ਹੋ ਗਈ, ਬਹੁਤੀ ਵੱਖਰੀ ਨਹੀਂ ਹੋਈ। ਜੇ ਪਿਛਲੇ ਪੰਦਰਾਂ ਸਾਲ ਤੋਂ ਨਹੀਂ ਬਲਕਿ ਤੀਹ ਸਾਲ ਤੋਂ,
ਜੀ ਜੀ
ਜੇ ਤੁਸੀਂ ਡਾਕਟਰ ਜਗਜੀਤ ਸਿੰਘ ਦੇ ਬਾਰੇ ਇੱਕ ਰਿਪੋਰਟ ਪੜ੍ਹੋ ਤਾਂ ਪਤਾ ਡਾਕਟਰ ਜਗਜੀਤ ਸਿੰਘ ਜਿਹਨਾਂ ਨੇ ਪਹਿਲਾ ਖਾਲਸਾ ਦਾ ਨਾਅਰਾ ਲਾਇਆ ਸਭ ਤੋਂ ਪਹਿਲਾਂ।
ਹੂੰ ਹੂੰ ਜੀ।
ਪ੍ਰੈਜ਼ੀਡੈਂਟ ਕਹਿੰਦੇ ਸੀ ਆਪਣੇ ਆਪ ਨੂੰ।
ਹਾਂਜੀ, ਤੇ ਉਹਨਾਂ ਨੋਟ ਵੀ ਛਪਾਏ ਸੀ, ਉਹਨਾਂ ਪਾਸਪੋਰਟ ਵੀ ਤਿਆਰ ਕੀਤੇ ਸੀ। ਔਰ ਉਹਨਾਂ ਦੇ ਬਾਰੇ ਬਹੁਤੇ ਲੋਕਾਂ ਨੂੰ ਇਹ ਗੱਲ ਨਹੀਂ ਪਤਾ ਵੀ ਉੱਨੀ ਸੌ ਇਕਹੱਤਰ ਵਾਰ ਤੋਂ ਬਾਅਦ ਜਿਹੜਾ ਜ਼ੁਲਫੀਕਾਰ ਅਲੀ ਭੁੱਟੋ ਸੀ, ਉਸ ਨੇ ਬਿਆਨ ਦਿੱਤਾ ਸੀ। ਉਹ ਬਿਆਨ ਵੀ ਦਿੱਤਾ ਕਿੱਥੇ ਸੀ? ਯੂ ਐਨ ਓ ਦੇ ਵਿੱਚ, ਜਿੱਥੇ ਇਲੈਕਸ਼ਨ ਕਰ ਲਿਆ ਸੀ ਵੀ ਹਿੰਦੁਸਤਾਨ ਨੇ ਸਾਡੇ ਦੋ ਟੁਕੜੇ ਕੀਤੇ ਆ, ਅਸੀਂ ਹਿੰਦੁਸਤਾਨ ਦੇ ਛੱਤੀ ਟੁਕੜੇ ਕਰਾਂਗੇ।
ਹੂੰ ਹੂੰ
ਔਰ ਉਸ ਤੋਂ ਬਾਅਦ ਇਹ ਜਿਹੜਾ ਡਾਕਟਰ ਜਗਜੀਤ ਸਿੰਘ ਹੈ, ਇਸ ਨੂੰ ਸਪੈਸ਼ਲ ਜਹਾਜ਼ ਦੇ ਵਿੱਚ ਇੱਥੋਂ ਹੀ
ਜੀ
ਨਿਊਯਾਰਕ ਤੋਂ ਉਹਨੂੰ ਇਸਲਾਮਾਬਾਦ ਲੈ ਕੇ ਜਾ, ਇਹ ਹਿਸਟਰੀ ਹੈ, ਉੱਥੇ ਲਿਜਾਇਆ ਗਿਆ ਔਰ ਉੱਥੇ ਲਿਜਾ ਕੇ ਉਸ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਰਿਚਰਡ ਨਿਕਸਨ ਉਸ ਵੇਲੇ ਹੈਗਾ ਸੀ president of U S A, ਔਰ ਉਹਦੇ ਨਾਲ ਮੁਲਾਕਾਤ ਸੀ, ਪਰ ਉਹ ਮਿਲ ਨਹੀਂ ਸਕਿਆ।
ਜੀ।
ਉਹਨਾਂ ਨੂੰ ਉਸ ਵੇਲੇ ਡਾਕਟਰ ਹੈਨਰੀ ਕਿਸਿੰਜਰ ਮਿਲਿਆ।
ਹੂੰ ਹੂੰ
ਡਾਕਟਰ ਹੈਨਰੀ ਕਿਸਿੰਜਰ ਉਸ ਵੇਲੇ ਅਮਰੀਕਾ ਦਾ ਫੋਰਨ ਮਿਨਿਸਟਰ ਸੀ ਜਾਂ ਸੈਕਟਰੀ ਕਰ ਲਓ, ਸੈਕਟਰੀ ਉਸ ਫੋਰਨ ਸੈਕਟਰੀ ਸੀ।
ਹੂੰ ਹੂੰ ਫੋਰਨ ਸੈਕਟਰੀ ਸੀ ਉਹ, ਹਾਂਜੀ।
ਤੇ ਉਸ ਇਹ ਜਦੋਂ ਸਾਰਾ ਕੁਝ ਕਰਕੇ ਉਹ ਕੈਲਕੂਲੇਟ ਕਰਕੇ ਸਾਰਾ ਕੁਝ ਇਹਨਾਂ ਨੂੰ ਦੱਸਿਆ ਗਿਆ ਕਿਵੇਂ ਕਰਨਾ, ਕੀ ਕਰਨਾ, ਉਹ ਸਾਰੀ ਗੱਲ ਹੈ ਜਿਹੜੀ ਇੰਨੀ ਲੰਬੀ ਹੈ ਕਿ ਕੋਈ ਘੰਟਿਆਂ ਬੱਧੀ ਇਹਦੇ ਬਾਰੇ ਗੱਲ ਹੋ ਸਕਦੀ ਹੈ, ਪਰ ਉਹੀ ਲੋਕ ਸਮਝ ਸਕਦੇ ਆ ਇਸ ਨੂੰ ਜਿਹੜੇ ਲੋਕ ਸਮਝਣਾ ਚਾਹੁੰਦੇ ਆ।
ਹੂੰ ਹੂੰ
ਬਹੁਤੇ ਲੋਕ ਆ ਜਿਹੜੇ ਜਦੋਂ ਅਸੀਂ ਨਫ਼ਰਤ ਨੂੰ ਲੈ ਕੇ ਬਹਿ ਜਾਂਦੇ ਆ ਤੇ ਫਿਰ ਅਸੀਂ ਸੁਣਨਾ ਬੰਦ ਕਰ ਦਿੰਦੇ ਆ, ਤੇ ਬਹੁਤੇ ਲੋਕ ਸੁਣ ਨਹੀਂ ਸਕਦੇ ਗੱਲਾਂ ਨੂੰ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ। ਅੱਛਾ, ਪਰ ਇੱਕ ਗੱਲ ਤੁਸੀਂ ਕਿਉਂਕਿ ਉਹਨਾਂ ਦਾ ਜਗਜੀਤ ਸਿੰਘ ਉਹਨਾਂ ਦਾ ਜ਼ਿਕਰ ਕੀਤਾ ਵਾ ਤੇ ਉਹ ਆਪਣੇ ਗੰਗਾ ਸਿੰਘ ਜਾਂ ਕੋਈ ਜਿਹੜੇ ਪੁਰਾਣੇ ਲੀਡਰ ਜਿਹੜੇ ਖਾਲਿਸਤਾਨ ਦੀ ਮੰਗ ਦੇ ਮੋਢੀ ਰਹੇ ਆ, ਉਹਨਾਂ ਦਾ ਅੰਤ ਵਿੱਚ ਜਾ ਕੇ ਭਾਰਤ ਵਿੱਚ ਬੜੇ ਸਖਤ ਤਰੀਕੇ ਨਾਲ ਉਹ ਪਹੁੰਚ ਜਾਂਦੇ ਆ, ਭਾਵੇਂ ਸੋਹਣ ਸਿੰਘ ਹੋਵੇ ਪੰਥਕ ਕਮੇਟੀ ਵਾਲਾ, ਭਾਵੇਂ ਤੁਸੀਂ ਜਿਨ੍ਹਾਂ ਦਾ ਨਾਂ ਲੈ ਰਹੇ ਹੋ ਜਿਨ੍ਹਾਂ ਨੇ ਬਹੁਤ ਖਲਲ ਪਾਇਆ ਔਰ ਬਾਅਦ ਚ ਅਖੀਰਲੀ ਉਮਰੇ ਜਾ ਕੇ ਹਿੰਦੁਸਤਾਨ ਪਹੁੰਚਦੇ ਆ ਤੇ ਉਹਨਾਂ ਨੂੰ ਕੋਈ ਸਖਤ ਸਜ਼ਾ ਵੀ ਨਹੀਂ ਮਿਲਦੀ। ਤੇ ਫਿਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਸਾਰਾ ਕੁਝ ਮਿਲੀ ਭੁਗਤ ਨਹੀਂ ਹੋ ਰਿਹਾ, ਖੁਦ ਆਪਣੀਆਂ ਏਜੰਸੀਆਂ ਵੀ ਉਹਦੇ ਨਾਲ ਚੱਲਦੀਆਂ ਸੀ ਮਿਲ ਕੇ।
ਬਿਲਕੁਲ, ਉਹਨਾਂ ਬਾਰੇ ਤਾਂ ਇਹ ਬਹੁਤ ਕਿਹਾ ਜਾਂਦਾ ਕਿ welcome ਕੀਤਾ ਜਾਂਦਾ ਸੀ ਉਹਨਾਂ ਨੂੰ।
ਆਮ ਕਿਹਾ ਜਾਂਦਾ ਹੈ ਕਿ ਜਿਹੜੇ ਉਹ ਲੋਕ ਸੀਗੇ ਉਹ ਕੱਲੀਆਂ ਪਾਕਿਸਤਾਨ ਦੀਆਂ ਏਜੰਸੀਆਂ ਦੇ ਏਜੰਟ ਨਹੀਂ, ਉਹ ਭਾਰਤੀ ਏਜੰਸੀਆਂ ਲਈ ਵੀ ਕੰਮ ਕਰਦੇ ਸੀ। ਜੇ ਨਾ ਹੁੰਦਾ ਤੇ ਉਹਨਾਂ ਨੂੰ ਉਹਨਾਂ ਨੂੰ ਫਿਰ ਅਖੀਰ 'ਚ ਇੰਨਾ ਆਰਾਮ ਨਾਲ ਉਹਨਾਂ ਨੂੰ ਕਿੱਦਾਂ ਉੱਥੇ ਵਿਚਰਨ ਦਿੱਤਾ ਜਾਂਦਾ?
ਬਿਲਕੁਲ ਬਿਲਕੁਲ ਗੱਲ ਸਾਹਿਬ ਤੁਹਾਡੀ ਬਿਲਕੁਲ ਤੁਹਾਡੀ ਰਾਏ ਬਿਲਕੁਲ ਠੀਕ ਹੈ। ਉਹ ਡਬਲ ਏਜੰਟ ਹੈਗੇ ਸੀ, ਉਹ ਹਿੰਦੁਸਤਾਨੀ ਏਜੰਟ ਨਾਲ ਕੰਮ ਕਰ ਰਹੇ ਸੀ ਤੇ ਪਾਕਿਸਤਾਨੀ ਨਾਲ ਕਰ ਰਹੇ ਸੀ।
ਹੂੰ
ਇਹ ਸਾਰਾ ਜੇ ਜੇ ਸਿੱਖਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਸਿੱਖ ਅੱਜ ਵੀ ਬੇਵਕੂਫ ਬਣੇ ਹੋਏ ਨੇ।
ਹੂੰ ਹੂੰ ਹੂੰ
ਅੱਜ ਹੁਣ ਮਾੜੀ ਜਿਹੀ ਗੱਲ ਪਿੱਛੇ ਇਹ ਗੱਲ ਦੇਖੋ, ਗੋਲੀ ਚੱਲੀ ਪਰ ਵੱਜੀ ਕਿਸੇ ਦੇ ਨਹੀਂ।
ਜੀ,
ਇਹ ਇਹਦੇ ਇਹਦੇ ਬਾਰੇ ਤੁਸੀਂ ਦੇਖੋ ਰਾਏ ਵੱਖਰੇ ਵੱਖਰੇ ਆਉਣਗੇ, ਕਿੰਨੇ ਆਉਣਗੇ।
ਮਤਲਬ ਸਿੱਖਾਂ 'ਚ ਰਾਏ ਵੰਡੀ ਹੋਈ ਹੈ ਸਿੱਖਾਂ ਦੀ ਵੀ, ਕੁਝ ਲੋਕ ਅਲਾਰ ਨੇ, ਕੁਝ ਲੋਕ ਖਾਲਿਸਤਾਨ ਦੀ ਗੱਲ ਕਰਨਾ ਹੀ ਨਹੀਂ ਚਾਹੁੰਦੇ, ਤੇ ਕੁਝ ਲੋਕ ਇਦਾਂ ਦੇ ਨੇ ਜਿਹੜੇ ਬਹੁਤੇ ਬਹੁਤ ਗਿਣਤੀ ਲੋਕ ਨੇ, ਉਹ ਚਾਹੁੰਦੇ ਨੇ ਕਿ Punjab ਬਿਹਤਰ ਦਿਸ਼ਾ ਵੱਲ ਜਾਵੇ ਤੇ ਅਸੀਂ ਭਾਰਤ ਦਾ ਅੰਗ ਬਣ ਕੇ ਰਹੀਏ।
ਬਿਲਕੁਲ ਬਿਲਕੁਲ, ਇਸ ਕਰਕੇ ਵੱਖਰੇ ਵੱਖਰੇ ਵਿਚਾਰ ਨੇ ਸਾਰਿਆਂ ਦੇ। ਪਰ ਜਿੱਥੋਂ ਤੱਕ ਹੈਗਾ ਤੁਹਾਨੂੰ ਇਸ ਵੇਲੇ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਵੀ ਸੁਖਬੀਰ ਬਾਦਲ ਤੇ ਉਹ ਗਰੁੱਪ ਨੂੰ ਸਾਰਿਆਂ ਨੂੰ ਸਜ਼ਾ ਦਿੱਤੀਆਂ, ਇਹ ਇੱਕ ਟੋਕਨ ਹੈ, ਇਹਦੇ ਨਾਲ ਕੋਈ ਜਿਹੜਾ ਸਿਸਟਮ ਦੇ ਵਿੱਚ ਕੋਈ ਫਰਕ ਨਹੀਂ ਪੈਣ ਲੱਗਾ।
ਹੂੰ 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 ਹੂੰ
ਜਿਹੜੀ ਡਿਵੈਲਪਮੈਂਟ ਹੈ ਉਹ ਪਹਿਲਾਂ ਤੋਂ ਚੱਲ ਰਹੀ ਹੈ, ਜਿੰਨੀ ਕੁ ਚੱਲ ਰਹੀ ਹੈ ਉਨੀ ਕੁ ਚੱਲ ਰਹੀ ਹੈ। ਹੁਣ ਗਾਂਹ ਕੌਣ ਸੰਭਾਲੂਗਾ, ਕਿਵੇਂ ਸੰਭਾਲੂਗਾ, ਹਾਲੇ ਤੱਕ ਸਾਡੇ ਕੋਲ ਕੋਈ ਏਜੰਡਾ ਨਹੀਂ, ਸਾਡੇ ਕੋਲ ਕੋਈ ਬਲੂਪ੍ਰਿੰਟ ਨਹੀਂ ਹੈ।
ਅੱਜ ਅੱਜ ਵੀ ਸਿੱਖਾਂ ਦੇ ਕੋਲ ਕੋਈ ਲੀਡਰ ਨਹੀਂ ਹੈ।
ਲੀਡਰਲੈਸ ਹੈ ਸਿੱਖ ਕੌਮ, ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ ਗਿਆ। ਪਰ ਮਾਨ ਸਾਹਿਬ, ਇਹਨੂੰ ਇਹਨਾਂ ਹਲਕੇ 'ਚ ਵੀ ਨਹੀਂ ਲਿਆ ਜਾ ਸਕਦਾ। ਮੰਨ ਲਓ ਗੋਲੀ ਸੁਖਬੀਰ ਬਾਦਲ ਦੇ ਲੱਗ ਜਾਂਦੀ ਤੇ ਉਹਨਾਂ ਦੀ ਇਹਨਾਂ ਹਾਲਾਤਾਂ ਦੇ ਵਿੱਚ ਕਿਤੇ ਡੈਥ ਹੋ ਜਾਂਦੀ, ਫਿਰ ਉਹਦੇ ਭਿਆਨਕ ਸਿੱਟੇ ਵੀ ਨਿਕਲ ਸਕਦੇ ਸੀ, ਕਿਉਂਕਿ ਧਾਰਮਿਕ ਸਜ਼ਾ ਉਹ ਭੁਗਤ ਰਹੇ ਸੀ ਤੇ ਫਿਰ ਸਿੱਖ ਪੰਥ ਵਿੱਚ ਵੀ ਕਾਫੀ ਖਲਲ ਪੈਣਾ ਸੀ ਇਹਨਾਂ ਗੱਲਾਂ ਨੂੰ ਲੈ ਕੇ।
ਬਿਲਕੁਲ ਪੈਣਾ ਸੀ, ਇਹ ਕੋਈ ਦੋ ਰਾਵਾਂ ਨਹੀਂ ਹੈਗੀਆਂ, ਪਰ ਇਸ ਤਰ੍ਹਾਂ ਲੱਗਦਾ ਨਹੀਂ ਹੈ, ਕੋਈ ਹੋ ਕੁਝ ਨਹੀਂ ਸਕਦਾ ਤੇ ਕੋਈ ਹੋ ਨੋਜ਼ ਕਿ ਉਹਨਾਂ ਦਿਮਾਗ 'ਚ ਕੀ ਸੀ। ਪਰ ਮੇਰਾ ਆਪਣਾ ਮੰਨਣਾ ਇਹ ਹੈ ਕਿ ਵੀ ਇਹ ਕੈਲਕੂਲੇਟਡ ਹੈਗਾ ਸੀ, ਫਾਇਰਿੰਗ ਹੀ ਹੋਈ ਹੈ ਬਿਲਕੁਲ, ਉਹਦੀ ਗੋਲੀ ਵੱਜੀ ਗਈ ਨਹੀਂ, ਉਹ ਕਿਸੇ ਨੇ ਮਾਰੀ ਨਹੀਂ ਕੋਈ ਗੋਲੀ ਤੇ ਵੱਜੂ ਕਿੱਦਾਂ?
ਹੂੰ ਹੂੰ ਮਤਲਬ ਉਹਨਾਂ ਦੀ ਨੀਤ ਮਾਰਨ ਦੀ ਨਹੀਂ ਸੀ, ਸਿਰਫ ਸੁਰਖੀਆਂ ਬਟੋਰਨ ਦੀ ਸੀ, ਤੁਹਾਡਾ ਮਤਲਬ ਹੈ।
ਤੇ ਪਟਾਕਾ ਕਰਨ ਦੀ ਗੱਲ ਸੀ, ਸਿਰਫ ਲੋਕਾਂ ਨੂੰ ਪਤਾ ਲੱਗਾ ਵੀ ਇਹ ਗੋਲੀ ਚੱਲ ਗਈ।
ਬਿਲਕੁਲ ਠੀਕ ਹੈ ਮਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਕੋਈ ਖਾਸ ਗੱਲ ਹੋਰ ਤੁਹਾਡੇ ਜ਼ਿਹਨ ਚ ਹੋਵੇ ਇਸ ਵੇਲੇ ਕਰਨ ਵਾਲੀ ਤੇ ਤੁਸੀਂ ਉਹ ਵੀ ਸਾਂਝੀ ਕਰ ਸਕਦੇ ਹੋ।
ਨਹੀਂ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਕਾਲ ਕੀਤਾ। ਤੇ ਬਾਕੀ ਇਹ ਹੈ ਕਿ ਮੈਂ ਚਾਹੁੰਦਾ ਵੀ ਸਤਿਗੁਰੂ ਕਰੇ ਕਿ ਸਿੱਖਾਂ ਦੇ ਉੱਤੇ ਸਿੱਖੀ ਦਾ ਅਸਰ ਹੋਵੇ ਤੇ ਮਿਹਰ ਹੋਵੇ ਗੁਰੂ ਦੀ।
ਬਹੁਤ ਸ਼ੁਕਰੀਆ। ਹਾਂਜੀ, ਬਿਲਕੁਲ ਠੀਕ ਹੈ ਜੀ, thank you very much ਆਪਣੇ ਮਾਨ ਸਾਹਿਬ। ਗੁਰਦੇਵ ਸਿੰਘ ਮਾਨ ਸਾਡੀ ਇੱਥੇ ਕਮਿਊਨਿਟੀ ਦੇ ਬੜੇ ਜਾਣੇ ਪਛਾਣੇ ਵਿਅਕਤੀ ਨੇ, ਉਹਨਾਂ ਦੀ ਰਾਏ ਕਾਫੀ ਬੈਲੈਂਸ ਸੀ ਡਾਕਟਰ ਸਾਹਿਬ, ਜਿੱਦਾਂ ਉਹਨਾਂ ਨੇ ਦੱਸਿਆ ਸਾਰਾ ਕੁਝ, ਹਨਾ?
ਹਾਂਜੀ, ਠੀਕ ਹੈ ਜੀ।
ਹਾਂ
ਤੇ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਤਾਂ ਉਹ ਆਪਣਾ ਨਰਾਇਣ ਸਿੰਘ ਦੀ ਹੀ ਗੱਲ ਕਰੀਏ।
ਜੀ।
ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਅਸੀਂ ਸਿੱਖ ਹਾਂ ਜਾਂ ਸਿੱਖ ਸਿੱਖਾਂ ਦੇ ਭਲੇ ਵਾਸਤੇ ਅਸੀਂ ਕਰ ਰਹੇ ਹਾਂ, ਦੂਜੇ ਪਾਸੇ ਤੁਸੀਂ ਤੁਹਾਡੀ ਕਿਸ ਕਿਸਮ ਦੀ ਸ਼ਰਧਾ ਹੈ ਇਹ? ਦੇਖੋ, ਇਹਦੇ ਵਿੱਚ ਤੋਹੀਨ ਕੀਤੀ ਆ ਅਕਾਲ ਤਖਤ ਦੀ ਵੀ, ਅਕਾਲ ਤਖਤ ਦੇ ਫੈਸਲੇ ਦੀ ਵੀ, ਤੇ ਆਪਣਾ ਮਤਲਬ ਦਰਬਾਰ ਸਾਹਿਬ ਦੀ ਵੀ, ਹੈਨਾ।
ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਨੂੰ ਜੋ ਸੇਵਾ ਲਾਈ ਗਈ ਜਾਂ ਜੋ ਇਹਨੂੰ ਤਨਖਾਹ ਕਹਿੰਦੇ ਅਸੀਂ, ਤਨਖਾਹ ਸੇਵਾ ਦਾ ਹੀ ਰੂਪ ਹੁੰਦਾ ਵੀ ਤੁਹਾਡੇ ਆਪਣੇ ਮਨ ਦੀ ਤੇ ਆਤਮਾ ਦੀ ਸ਼ੁੱਧੀ ਦੇ ਵਾਸਤੇ ਤੁਸੀਂ ਆਪਣਾ ਹੰਕਾਰ ਛੱਡ ਕੇ ਤਾਂ ਇਹ ਇਸ ਕਿਸਮ ਦੀ ਸੇਵਾ ਲਾਈ ਜਾਂਦੀ ਹੈ, ਹਨਾ। ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਹਨੇ ਐਕਸੈਪਟ ਕੀਤਾ।
ਮਤਲਬ ਮੌਕਾ ਗਲਤ ਚੁਣਿਆ ਉਹਨਾਂ ਨੇ, ਜੇ ਉਹਨਾਂ ਦੀ ਕੋਈ ਨਫ਼ਰਤ ਵੀ ਸੀ ਤੇ ਇਹ ਮੌਕਾ ਬਿਲਕੁਲ ਗਲਤ ਹੈ।
ਹਾਂਜੀ, ਬਿਲਕੁਲ ਗਲਤ ਚੁਣਿਆ। ਹਾਂ, ਇਹ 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 ਤਾਂ ਉਹਦੇ ਉੱਤੇ ਆਉਂਦਾ ਵੀ ਉਹਨੇ ਬਹੁਤ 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 ਗਲਤ ਐਕਸ਼ਨ ਕੀਤਾ ਤੇ ਇਹਦੀ ਨਿੰਦਾ ਕਰਨੀ ਬਣਦੀ ਹੈ।
ਨਹੀਂ, ਗੋਲੀ ਵਾਲਾ ਐਕਸ਼ਨ ਤੇ ਹਮੇਸ਼ਾ ਹੀ ਜਿਹੜਾ ਉਹਨੂੰ ਅਸੀਂ ਕੰਡੈਮ ਕਰਦੇ ਆ, ਉਹ ਭੈੜਾ ਭੈੜੀ ਗੱਲ ਆ, ਪਰ ਘੱਟੋ ਘੱਟ ਇਸ ਮੌਕੇ ਤੇ ਜਦੋਂ
ਹਾਂਜੀ, ਹਾਂ, ਨਹੀਂ ਉਹ ਉੱਥੇ ਇਹ ਇਸ ਮੌਕੇ ਤੇ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਜਿਹੜਾ ਸ਼ਰਧਾ ਦਾ ਹੈਗਾ, ਹੁਣ ਦੇਖੋ ਦਰਬਾਰ ਸਾਹਿਬ ਜਾਂ ਕੋਈ ਵੀ ਧਾਰਮਿਕ ਸਥਾਨ ਹੈ, ਕਿਸੇ ਵੀ ਕਮਿਊਨਿਟੀ ਦਾ ਹੋਵੇ ਚਾਹੇ, ਉੱਥੇ ਪਹਿਲੀ ਗੱਲ ਹੈ ਤੁਸੀਂ ਕਿਸੇ ਵੀ ਆਉਣ ਵਾਲੀ ਸੰਗਤ ਨੂੰ ਮਨਾ ਨਹੀਂ ਕਰ ਸਕਦੇ ਕਿ ਤੁਸੀਂ ਅੰਦਰ ਕਿਉਂ ਜਾ ਰਹੇ ਹੋ। ਦੂਜੀ ਗੱਲ ਇਹ ਹੈ ਕਿ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ, ਤਲਾਸ਼ੀਆਂ ਲੈਣ ਤੇ ਬਹੁਤ ਠੀਕ ਨਹੀਂ ਹੈ, ਵਾਜਬ ਨਹੀਂ ਹੈ, ਉਹ ਘੜਮੱਸ ਪੈ ਸਕਦਾ।
ਹੂੰ
ਸੋ ਇਹੀ ਜੀ ਜਗ੍ਹਾ ਤੇ ਪਹਿਲੀ ਗੱਲ ਤਾਂ ਹਥਿਆਰ ਲੈ ਕੇ ਜਾਣਾ, ਫਿਰ ਉੱਥੇ ਗੋਲੀ ਚਲਾਉਣਾ, ਵੀ ਮੈਂ ਨਹੀਂ ਸਮਝਦੀ ਵੀ ਜਿਹੜਾ ਕੋਈ ਸ਼ਰਧਾਵਾਨ ਸਿੱਖ ਹੈ, ਜਿਹੜਾ ਗੁਰੂ 'ਚ ਵਿਸ਼ਵਾਸ ਕਰਦਾ, ਬਾਣੀ 'ਚ ਭਰੋਸਾ ਕਰਦਾ, ਵਾਹਿਗੁਰੂ ਦੇ ਵਿੱਚ ਭਰੋਸਾ ਕਰਦਾ, ਉਹ ਇਸ ਕਿਸਮ ਦਾ ਐਕਸ਼ਨ ਜਿਹੜਾ ਕਰ ਸਕਦਾ। ਸੋ ਚਾਹੇ ਕੋਈ ਖਾਲਿਸਤਾਨ ਮੂਵਮੈਂਟ ਨਾਲ ਕਰਦਾ, ਚਾਹੇ ਆਪਣੇ ਆਪ ਨੂੰ ਸਮਝਦਾ ਵੀ ਮੈਂ ਬੜਾ ਖੈਰ ਖੁਆਹ ਹਾਂ ਜਾਂ ਕੀ ਹੈ, ਜੋ ਜਦੋਂ ਵੀ ਇਹ ਇਸ ਕਿਸਮ ਦਾ ਐਕਸ਼ਨ ਕੀਤਾ ਜਾਂਦਾ, ਉਹ ਬਹੁਤ ਨਿਖੇਧ ਐਕਸ਼ਨ ਹੈ, ਉਹਨੂੰ ਕੰਡੈਮ ਕਰਨਾ ਬਣਦਾ। ਦੂਜਾ ਆਸਪੈਕਟ, ਕਈ ਲੋਕ ਕਹਿ ਰਹੇ ਨੇ ਨਹੀਂ ਜੀ Punjab ਸਰਕਾਰ, ਦੇਖੋ ਜੇ ਸਪੋਜ਼ ਕੀਤਾ ਗੋਲੀ ਲੱਗ ਜਾਂਦੀ, ਉਹਦੇ ਨਾਲ Punjab ਦਾ ਨੁਕਸਾਨ ਹੁੰਦਾ, Punjab ਦਾ ਕੋਈ ਫਾਇਦਾ ਨਹੀਂ ਸੀ ਹੋਣਾ। ਹੁਣ ਵੀ ਤੁਸੀਂ ਦੇਖਿਆ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਸਵੇਰ ਦੇ ਆਪੋਜੀਸ਼ਨ ਵਾਲੇ ਨੇ ਜਿਹੜੇ ਰੌਲਾ ਪਾ ਰਹੇ ਨੇ, ਨਹੀਂ ਜੀ ਇੱਥੇ ਗਵਰਨਰ ਰਾਜ ਹੋਣਾ ਚਾਹੀਦਾ, ਭਗਵੰਤ ਮਾਨ ਨੇ ਐ ਨਹੀਂ ਕੀਤਾ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਜੇ ਉਹ ਕੁਤਾਹੀ ਹੋ ਜਾਂਦੀ, ਆਪਣਾ ਮਤਲਬ ਉਹ ਉਹਦੀ ਗੋਲੀ ਵੱਜ ਜਾਂਦੀ, ਉਹਦੇ ਵਿੱਚ Punjab ਦਾ ਨੁਕਸਾਨ ਸੀਗਾ।
ਹੂੰ
ਇਸ ਮੌਜੂਦਾ ਜਿਹੜੀ ਸਰਕਾਰ ਹੈ ਇਹਨੂੰ ਨੁਕਸਾਨ ਹੋਣਾ ਸੀ।
ਲੋਕਾਂ ਨੇ ਮੈਨੂੰ ਲੱਗਦਾ ਬਾਅਦ ਵਿੱਚ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਕਟਹਿਰੇ 'ਚ ਖੜਾ ਕਰਨਾ ਸੀ ਕਿ ਉਹਨਾਂ ਨੇ ਗਲਤ ਫੈਸਲੇ ਲਏ ਆ।
ਹਾਂ, ਗਲਤ ਫੈਸਲੇ ਲਏ ਨੇ। ਹਾਲਾਂਕਿ ਇਹ ਫੈਸਲਾ ਬਹੁਤ ਬੈਲੈਂਸ ਸੀ, ਸਭ ਦਾ ਆਪਣਾ ਮਤਲਬ ਇੱਕ ਯੂਨਿਟੀ ਨੂੰ, ਸਭ ਕਾਸੇ ਨੂੰ ਧਿਆਨ 'ਚ ਰੱਖ ਕੇ। ਦੇਖੋ ਉਹਨਾਂ ਤੋਂ ਮਨਵਾਏ ਵੀ ਗਏ ਕਿਸੇ ਦਾ। ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਨਣਾ ਵੀ ਹਾਂ ਅਸੀਂ ਦੋਸ਼ੀ ਹਾਂ, ਸਾਤੋਂ ਇਹ ਇਹ ਗੁਨਾਹ ਹੋਏ ਨੇ, ਇੱਕ ਇੱਕ ਗੁਨਾਹ ਉਹਨਾਂ ਨੇ ਕਰਕੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਇਹ, ਹਨਾ, ਕਨਫੈਸ਼ਨ ਹੁੰਦੀ ਹੈ।
ਬਿਲਕੁਲ, ਹਾਂਜੀ।
ਸੋ ਇਹ ਜਿਹੜਾ ਹੁਣ ਇਹ ਪੋਲੀਟੀਕਲ, ਦੇਖੋ ਪੋਲੀਟੀਸ਼ੀਅਨ ਦਾ ਕੀ ਕੰਮ ਹੈ, ਉਹ ਇਹਦੇ ਤੇ ਪੋਲਿਟਿਕਸ ਕਰਦੇ ਆ, ਹਨਾ।
ਹੂੰ ਹੂੰ
ਕਾਂਗਰਸੀ ਆਪਣੀ ਬੋਲੀ ਬੋਲਦੇ ਨੇ, ਬੀਜੇਪੀ ਆਪਣੀ ਬੋਲੀ ਬੋਲਦੇ। ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਹੈ ਤੇ ਆਪਣਾ ਉੱਥੇ ਦੇਖੋ ਜੈਡ ਸਿਕਿਉਰਿਟੀ ਮਿਲੀ ਹੋਈ ਹੈ ਸੁਖਬੀਰ ਸਿੰਘ ਬਾਦਲ ਨੂੰ।
ਜੀ।